ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਵੀ ਦੋਸਤੋ, ਕਿਆ ਹਾਲ ਚਾਲ ਹੈ? ਠੀਕ ਠਾਕ ਹੋ? ਪ੍ਰਾਪਰਟੀ ਵਾਲਿਓ, ਮੈਂ ਵੀ ਠੀਕ ਠਾਕ ਹਾਂ। ਆਓ ਆਪਾਂ ਅੱਜ ਗੱਲਬਾਤ ਕਰਦੇ ਹਾਂ ਪ੍ਰਾਪਰਟੀ ਬਾਰੇ ਕਿ ਜਿਹੜਾ ਰਾਜਪੁਰੇ ਨੂੰ ਸਮਾਰਟ ਸਿਟੀ ਦਾ ਪ੍ਰਧਾਨ ਮੰਤਰੀ ਵੱਲੋਂ ਐਲਾਨ ਕੀਤਾ ਗਿਆ, ਉਹਦੇ ਕੀ ਅਸਰ ਪਏ ਨੇ ਇਸ ਇਲਾਕੇ ਦੇ ਉੱਪਰ। ਅੱਜ ਆਪਾਂ ਗੱਲਬਾਤ ਕਰਾਂਗੇ ਕਿ ਸਮਾਰਟ ਸਿਟੀ ਰਾਜਪੁਰੇ ਦਾ ਐਲਾਨ ਹੋਣ ਤੋਂ ਬਾਅਦ ਕੀ ਮੋਹਾਲੀ ਵੱਲੋਂ ਪ੍ਰਾਪਰਟੀ ਨੂੰ ਹੁਲਾਰਾ ਮਿਲਿਆ ਤੇ ਰਾਜਪੁਰੇ ਦੇ ਕਿੰਨਾ ਕਿੰਨਾ ਇਲਾਕਿਆਂ ਦੇ ਵਿੱਚ ਇਸ ਚੀਜ਼ ਦਾ ਅਸਰ ਦੇਖ ਰਹੇ ਹਾਂ, ਕਿਉਂਕਿ ਮੈਂ ਉੱਥੇ ਜ਼ਿਆਦਾਤਰ ਮੋਹਾਲੀ ਮੇਰਾ ਆਫਿਸ ਹੋਣ ਕਰਕੇ ਤੇ ਇੱਧਰ ਮਲੇਰਕੋਟਲਾ ਮੇਰਾ ਆਫਿਸ ਹੋਣ ਕਰਕੇ ਮੈਨੂੰ ਰਾਜਪੁਰਾ ਸੈਂਟਰ ਦੇ ਵਿੱਚ ਪੈਂਦਾ ਗਾ। ਇਸ ਕਰਕੇ ਮੈਂ ਉਹਦੇ ਬਾਰੇ ਤੁਹਾਡੇ ਨਾਲ ਵਿਚਾਰ ਸਾਂਝੇ ਕਰੂੰਗਾ। ਵੀਡੀਓ ਨਾਲ ਲਾਸਟ ਤੱਕ ਬਣੇ ਰਹੋ। ਆਓ ਕਰਦੇ ਹਾਂ ਵੀਡੀਓ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਗੱਲ ਇਹ ਹੈ ਕਿ ਰਾਜਪੁਰੇ ਨੂੰ ਪ੍ਰਧਾਨ ਮੰਤਰੀ ਵੱਲੋਂ ਤੁਹਾਨੂੰ ਪਤਾ ਸਮਾਰਟ ਸਿਟੀ ਅਨਾਉਂਸ ਕਰ ਦਿੱਤਾ ਗਿਆ ਤੇ ਲੇਕਿਨ ਉਹਨੇ ਸਮਾਰਟ ਸਿਟੀ ਕਦੋਂ ਬਣਨਾ ਹੈ, ਕਿੰਨਾ ਟਾਈਮ ਲੱਗੂਗਾ ਤੇ ਉਹਦੇ ਬਣਨ ਦੇ ਜਿਹੜੀ ਸੰਭਾਵਨਾ ਹੈ ਜਾਂ ਘੱਟ ਹੈ ਜਾਂ ਵੱਧ ਹੈ, ਇਹਦੇ ਤੇ ਵੀਡੀਓ ਫੇਰ ਲੈ ਕੇ ਆਉਂਗਾ, ਇਹਦੀ ਮੈਂ ਡਿਟੇਲ ਤੁਹਾਨੂੰ ਫੇਰ ਦੇਵਾਂਗਾ। ਲੇਕਿਨ ਫਿਲਹਾਲ ਜਿਹੜੀ ਗੱਲ ਹੈ ਉਹ ਰਾਜਪੁਰੇ ਦੇ ਸਮਾਰਟ ਸਿਟੀ ਅਨਾਉਂਸਮੈਂਟ ਤੋਂ ਬਾਅਦ ਪ੍ਰਾਪਰਟੀ ਨੂੰ ਜਿਹੜਾ ਹੁਲਾਰਾ ਮਿਲਿਆਗਾ, ਉਹਦੇ ਬਾਰੇ ਮੈਂ ਤੁਹਾਨੂੰ ਅੱਜ ਥੋੜੀ ਜਿਹੀ ਜਾਣਕਾਰੀ ਦਿੰਨਾ। ਜਿਹੜਾ ਮੋਹਾਲੀ ਤੋਂ ਦੋਸਤੋ ਤੁਹਾਨੂੰ ਪਤਾਗਾ, ਉਹ ਇੱਕ ਜਿਹੜੀ ਸਮਾਰਟ ਸਿਟੀ ਆਪਣਾ, ਸੌਰੀ, ਜਿਹੜਾ ਸਾਰਾ ਆਪਾਂ ਹੁਣ ਉਹਨੂੰ ਕੀ ਕਹਿੰਦੇ ਆ, ਟਰਾਈ ਸਿਟੀ ਬਣ ਚੁੱਕਿਆ ਗਾ, ਜਿਹਦੇ ਚ ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਬਨੂੜ, ਸਾਰੇ ਜੀਰਕਪੁਰ ਵਗੈਰਾ, ਨਿਊ ਚੰਡੀਗੜ੍ਹ, ਇਹ ਸਾਰੇ ਸ਼ਹਿਰ ਆ ਗਏ। ਇਹਨਾਂ ਦਾ ਜਿਹੜਾ ਵਾਧਾ ਗਾ ਉੱਪਰਲੇ ਉੱਤਰ ਵਾਲੇ ਪਾਸੇ ਨੂੰ ਤਾਂ ਰੁਕਿਆ ਹੋਇਆ, ਕਿਉਂਕਿ ਉਧਰ ਚੰਡੀਗੜ੍ਹ ਦੇ ਆਲੇ ਦੁਆਲੇ ਵੀ ਵਧਣ ਨੂੰ ਕੁਝ ਨਹੀਂ ਹੈਗਾ ਤੇ ਪੰਚਕੂਲੇ ਵਾਲੇ ਪਾਸੇ ਉੱਪਰ ਪਹਾੜ ਆ ਗਏ ਤਾਂ ਕੁਝ ਨਹੀਂ ਹੈਗਾ। ਲੇਕਿਨ ਉਹਦਾ ਸਭ ਤੋਂ ਵੱਧ ਜਿਹੜਾ ਵਧਣ ਵਾਲਾ ਏਰੀਆ ਗਾ, ਉਹ ਜੀਰਕਪੁਰ ਤੋਂ ਰਾਜਪੁਰੇ ਵਾਲੀ ਸਾਈਡ ਹੀ ਵਧਣ ਵਾਲੀ ਸਭ ਤੋਂ ਵੱਧ ਸੀਗੀ। ਨਿਊ ਚੰਡੀਗੜ੍ਹ ਦੇ ਉੱਪਰਲੇ ਪਾਸੇ ਵੀ ਹੈਗਾ ਤੇ ਲੇਕਿਨ ਉਧਰ ਨੂੰ ਓਨਾ ਅਜੇ ਨਹੀਂ ਵਧ ਰਿਹਾ ਜਿੰਨਾ ਇਹ ਸਾਈਡ ਨੂੰ ਵਧ ਰਿਹਾ। ਇਹ ਮੈਂ ਪਹਿਲਾਂ ਵੀ ਕਈ ਵਾਰੀ ਵੀਡੀਓ ਪਾਈਆਂ ਨੇਗੀਆਂ, ਜਿਹੜੀਆਂ ਜੀਰਕਪੁਰ ਤੋਂ ਰਾਜਪੁਰੇ ਤੱਕ ਤਾਂ ਪੂਰਾ ਪਹਿਲਾਂ ਕੰਮ ਚੱਲ ਹੀ ਰਿਹਾ ਸੀਗਾ, ਜਿਹੜਾ ਕਿ ਬਨੂੜ ਤੱਕ ਮੋਹਾਲੀ ਆ ਚੁੱਕਿਆ ਸੀਗਾ ਤੇ ਬਨੂੜ ਨੂੰ ਕ੍ਰਾਸ ਕਰਨ ਲੱਗ ਗਿਆ ਸੀਗਾ। ਬਨੂੜ ਤੋਂ ਹੁਣ ਅਸੀਂ ਆਲੇ ਦੁਆਲੇ ਉੱਥੇ ਜਿੰਨੇ ਪ੍ਰੋਜੈਕਟ ਦੇਖ ਵੀ ਰਹੇ ਹਾਂ ਜਾਂ ਅਸੀਂ ਸੌਦੇ ਵੀ ਕਰਵਾਉਂਦੇ ਹਾਂ, ਬਨੂੜ ਤੋਂ ਰਾਜਪੁਰੇ ਵਾਲੀ ਸਾਈਡ, ਬਨੂੜ ਤੋਂ ਜੀਰਕਪੁਰ ਵਾਲੀ ਸਾਈਡ, ਬਨੂੜ ਤੋਂ ਸੰਭੂ ਵੈਰੀ ਵਾਲੀ ਸਾਈਡ, ਬਨੂੜ ਤੋਂ ਆਪਣਾ ਲਾਂਡਰਾਂ ਵਾਲੀ ਸਾਈਡ, ਇਹ ਤਾਂ ਚੱਲ ਹੀ ਰਿਹਾ ਸੀਗਾ ਪੂਰਾ ਕੰਮ। ਇਸ ਦੇ ਦਰਮਿਆਨ ਹੀ ਜਦੋਂ ਰਾਜਪੁਰੇ ਦਾ ਅਨਾਉਂਸਮੈਂਟ ਹੁੰਦਾ ਹੈਗਾ, ਤਾਂ ਸਾਰਾ ਜਿਹੜਾ ਕੰਪਨੀਆਂ ਦਾ, ਵੱਡੇ ਲੋਕਾਂ ਦਾ ਜਾਂ ਪ੍ਰਾਪਰਟੀ ਵਾਲਿਆਂ ਦਾ, ਪ੍ਰਾਪਰਟੀ ਡੀਲਰਾਂ ਦਾ, ਰੀਅਲ ਅਸਟੇਟ ਵਾਲੇ ਜਿੰਨੇ ਲੋਕ ਕੰਮ ਕਰਦੇ ਆ, ਛੋਟੇ ਵੱਡੇ, ਉਹਨਾਂ ਦਾ ਧਿਆਨ ਕੇਂਦਰਿਤ ਰਾਜਪੁਰੇ ਵੱਲ ਨੂੰ ਹੋ ਗਿਆ। ਜਦੋਂ ਰਾਜਪੁਰੇ ਵੱਲ ਨੂੰ ਹੋਇਆ ਤਾਂ ਜਿਹੜਾ ਬਨੂੜ ਤੋਂ ਰਾਜਪੁਰੇ ਵਾਲੇ ਪਾਸੇ ਨੂੰ ਪਹਿਲਾਂ ਕੰਮ ਚੱਲਦਾ ਸੀ, ਚੱਲ ਹੀ ਰਿਹਾ ਸੀਗਾ, ਉਹਨੇ ਹੋਰ ਰਫ਼ਤਾਰ ਫੜ ਲਈ। ਉਹਨੇ ਰਫ਼ਤਾਰ ਫੜਨ ਦੇ ਨਾਲ ਜਿਹੜਾ ਉੱਥੇ ਜਿੰਨੇ ਵੀ ਸੌਦੇ ਸੀ, ਜਿਵੇਂ ਮੰਨ ਲਓ ਤੁਸੀਂ ਕੰਪਨੀਆਂ ਨਾਲ ਸਾਡੀਆਂ ਗੱਲਾਂ ਬਾਤਾਂ ਚੱਲਦੀਆਂ ਸੀਗੀਆਂ, ਉਹਨਾਂ ਨੇ ਰਫ਼ਤਾਰ ਫੜੀ ਐਨ ਕਰਾ ਫੁੱਲ ਸਪੀਡ ਤੇ। ਤੇ ਰਾਜਪੁਰੇ ਨੂੰ ਹੁਣ ਆਪਾਂ ਕਹਿ ਸਕਦੇ ਹਾਂ ਕਿ ਕੱਲਾ ਜੀਰਕਪੁਰ ਵਾਲੀ ਸਾਈਡ ਹੀ ਹੁਣ ਰਫ਼ਤਾਰ ਨਹੀਂ ਫੜੀ ਹੋਈ, ਹੁਣ ਇਹ ਰਫ਼ਤਾਰ ਜਿਹੜੀ ਹੈਗੀ ਆ ਪਟਿਆਲੇ ਵਾਲੀ ਸਾਈਡ ਨੂੰ ਵੀ ਪੂਰੀ ਤੇਜ਼ੀ ਨਾਲ ਵਧੀ। ਜਿਹੜਾ ਰਾਜਪੁਰੇ ਤੋਂ ਪਟਿਆਲੇ ਵਾਲਾ ਰੋਡ ਹੈ, ਉਸ ਰੋਡ ਦੇ ਉੱਪਰ ਵੀ ਬਹੁਤ ਤੇਜ਼ੀ ਦੇ ਨਾਲ ਸੌਦੇ ਹੋਣ ਲੱਗੇ ਨੇ। ਉਧਰ ਫੋਰਟਿਸ ਹਸਪਤਾਲ ਵਾਲਿਆਂ ਨੇ ਮਤਲਬ ਜਿਹੜੀ ਜ਼ਮੀਨ ਖਰੀਦੀ ਹੈਗੀ, ਮੈਂ ਰੇਟ ਤਾਂ ਚਲੋ ਨਹੀਂ ਇੱਥੇ ਦੱਸਾਂਗਾ, ਤੇ ਉੱਥੇ ਉਹਨਾਂ ਨੇ ਬਹੁਤ ਵੱਡਾ ਹਸਪੀਟਲ ਬਣਾ ਰਹੇ ਨੇ। ਉਹ ਤੋਂ ਇਲਾਵਾ ਹੋਰ ਕੰਪਨੀਆਂ ਨੇ ਤੇ ਵੱਡੇ ਲੋਕਾਂ ਨੇ ਜਿਹੜੇ ਸੌਦੇ ਕੁਝ ਤਾਂ ਚੱਕ ਲਏ, ਕੁਝ ਮਤਲਬ ਹੁਣ ਸੌਦੇ ਹੋ ਰਹੇ ਨੇ, ਅੰਡਰ ਪ੍ਰੋਸੈਸ ਨੇ। ਤੇ ਉਹ ਜਿਹੜੀ ਹੁਣ ਸਾਈਡ ਹੈ, ਮੈਂ ਸਿਰਫ ਬਾਰ-ਬਾਰ ਕਹਿਣਾ ਹੁੰਨਾਗਾ ਕਿ ਉਹਨਾਂ ਲੋਕਾਂ ਲਈ ਤਾਂ ਆਪਣੀ ਕੋਈ ਵੀਡੀਓ ਹੁੰਦੀ ਨਹੀਂ, ਕਿਉਂਕਿ ਉਹ ਤਾਂ ਆਲਰੇਡੀ ਉਹਨਾਂ ਦੇ ਕੰਮ ਚੱਲਦੇ ਨੇ, ਉਹਨਾਂ ਕੋਲ ਪੈਸਾ, ਸਾਧਨ ਨੇ, ਟੀਮਾਂ ਨੇ, ਸਭ ਕੁਝ ਹੈ। ਲੇਕਿਨ ਆਪਣੀ ਵੀਡੀਓ ਤਾਂ ਸਿਰਫ ਆਪਣੇ ਵਰਗੇ ਲੋਕਾਂ ਲਈ ਹੁੰਦੀ ਹੈ, ਜਿਹੜੇ ਲੋਕ ਵਿਚਾਰੇ ਜਿਨ੍ਹਾਂ ਨੂੰ ਨਹੀਂ ਪਤਾ ਜਾਂ ਮਤਲਬ ਘੱਟ ਸਮਾਂ ਦੇ ਪਾਉਂਦੇ ਨੇ, ਕਾਰੋਬਾਰ ਹੋਰ ਨੇ ਬੰਦਿਆਂ ਦੇ, ਜਾਂ ਬਾਹਰ ਮੇਰੇ ਵੀਰ NRI ਵੀਰ ਬੈਠੇ ਨੇ ਤੇ ਜਾਂ ਪੰਜਾਬ ਤੋਂ ਬਾਹਰ ਬੈਠੇ ਨੇ, ਜਿਹੜੇ ਪੈਸਾ ਤਾਂ ਲਾਉਣਾ ਚਾਹੁੰਦੇ ਨੇ, ਪਰ ਕਿਉਂਕਿ ਜਦੋਂ ਤੁਹਾਨੂੰ ਜ਼ਮੀਨੀ ਪੱਧਰ ਤੇ ਨਹੀਂ ਜਾਣਕਾਰੀ ਹੁੰਦੀ। ਹੁਣ ਜਿਵੇਂ ਆਪਾਂ ਇੱਥੇ ਦੇ ਰਹਿਣ ਵਾਲੇ ਹਾਂ, ਜਾਣਕਾਰੀ ਆ। ਹੁਣ ਆਪਾਂ ਜੇ ਕਹੀਏ ਮੈਂ ਬੰਗਲੌਰ ਦਾ ਥੋੜ੍ਹਾ ਦੱਸੂੰਗਾ ਖੱਬੇ ਸੱਜੇ ਕੌਣ ਹੈ ਕੌਣ ਨਹੀਂ ਆ, ਜਦੋਂ ਆਪਾਂ ਉੱਥੇ ਬਾਰੇ ਜਾਣਦੇ ਹੀ ਨਹੀਂ ਹੈਗੇ। ਸੋ ਮੇਰਾ ਕਹਿਣ ਤੋਂ ਭਾਵ, ਜਦੋਂ ਇੱਥੇ ਪੈਸਾ ਜਿਹੜਾ ਹੈਗਾ, ਮੈਂ ਪਹਿਲਾਂ ਵੀ ਬਹੁਤ ਵਾਰੀ ਜ਼ਿਕਰ ਕੀਤਾ ਕਿ ਮੋਹਾਲੀ ਦੇ ਵਿੱਚ ਪੈਸਾ ਇਕੱਲਾ ਪੰਜਾਬ ਦਾ ਜਾਂ ਚੰਡੀਗੜ੍ਹ ਦਾ ਹੀ ਨਹੀਂ ਲੱਗਦਾ, ਇੱਥੇ ਪੈਸਾ ਉੱਤਰੀ ਭਾਰਤ ਦਾ ਸਾਰਾ ਲੱਗ ਰਿਹਾ ਹੈਗਾ, ਫੋਰਨ ਦੇ ਵਿੱਚੋਂ ਬਹੁਤ ਪੈਸਾ ਲੱਗ ਰਿਹਾ ਹੈਗਾ ਇੱਥੇ। ਇਸ ਕਰਕੇ ਉਹਨਾਂ ਲੋਕਾਂ ਲਈ ਵੀਡੀਓ ਹੁੰਦੀ ਆ ਜਿਹੜੇ ਲੋਕ ਇੱਥੇ ਧਿਆਨ ਦਿੰਦੇ ਨੇ ਜਾਂ ਇੱਥੇ ਪੈਸਾ ਲਾਉਣਾ ਚਾਹੁੰਦੇ ਨੇ। ਸੋ ਉਹਨਾਂ ਵੀਰਾਂ ਨੂੰ ਬੇਨਤੀ ਆ ਕਿ ਅਗਰ ਤੁਸੀਂ ਇੱਥੇ ਕਿਸੇ ਵੀ ਤਰ੍ਹਾਂ ਦੀ ਜ਼ਮੀਨ ਲੈਣੀ ਚਾਹੁੰਦੇ ਹੋ, ਸੰਪਰਕ ਕਰੋ ਸਾਡੇ ਨਾਲ। ਅਸੀਂ ਤੁਹਾਨੂੰ ਇੱਥੇ ਛੋਟਾ ਟੁਕੜਾ, ਚਾਹੇ ਤੁਸੀਂ ਏਕੜ ਲੈ ਲਓ, ਚਾਹੇ ਤੁਸੀਂ 10 ਏਕੜ ਲੈ ਲਓ ਤੇ ਚਾਹੇ ਤੁਸੀਂ 100 ਏਕੜ ਲੈ ਲਓ, ਜਿੰਨੇ ਵੀ ਤੁਸੀਂ ਜ਼ਮੀਨ, ਮਤਲਬ ਤੁਹਾਡਾ ਮਨ ਹੋਵੇ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਤੁਹਾਨੂੰ ਇੱਕ ਇੱਕ, ਪੰਜਾਬੀ ਦੀ ਕਹਾਵਤ ਹੈ, ਇੱਕ ਇੱਕ ਖੁੱਡ ਬਾਰੇ ਸਾਨੂੰ ਜਾਣਕਾਰੀ ਆ, ਤੁਹਾਨੂੰ ਸਹੀ ਜਾਣਕਾਰੀ ਦੇਵਾਂਗੇ ਤੇ ਤੁਹਾਨੂੰ ਸਹੀ ਸੌਦਾ ਦੇਵਾਂਗੇ। ਅੱਜ ਮੌਕਾ ਹੈ, ਬਹੁਤ ਵਧੀਆ ਮੌਕਾ ਹੈਗਾ। ਜਿਹੜੇ ਲੋਕ ਅੱਜ ਇੱਥੇ ਜ਼ਮੀਨਾਂ ਲੈ ਲੈਣਗੇ, ਉਹਨਾਂ ਨੂੰ ਮੈਂ ਇਹ ਕਹਿ ਸਕਦਾਗਾ ਕਿ ਸੋਚਣ ਤੋਂ ਪਰੇ ਪ੍ਰੋਫਿਟ ਮਿਲ ਸਕਦਾ ਹੈਗਾ। ਸੋਚਣ ਤੋਂ ਪਰੇ, ਜੋ ਤੁਸੀਂ ਸੋਚਦੇ ਹੋ ਕਿ ਚਲੋ ਇੰਨਾ ਪ੍ਰੋਫਿਟ ਹੋ ਜਾਵੇ, ਉਹ ਤੋਂ ਵੀ ਅੱਗੇ ਦੀ ਗੱਲ ਇਹ ਹੈਗੀ ਆ। ਤੇ ਕਿਉਂਕਿ ਇਹ ਅਜੇ ਸ਼ੁਰੂਆਤ ਹੈ, ਉਦੋਂ ਬਾਅਦ ਕੀ ਸਮਾਰਟ ਸਿਟੀ ਬਣਦਾ ਨਾ ਬਣਦਾ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ, ਨਾ ਬਣਦਾ ਤਾਂ ਚਲੋ ਖੈਰ ਭਾਰਤ ਸਰਕਾਰ ਦਾ, ਪ੍ਰਧਾਨ ਮੰਤਰੀ ਦੀ ਅਨਾਉਂਸਮੈਂਟ ਆ, ਕੋਈ ਛੋਟੀ ਗੱਲ ਨਹੀਂ, ਇੱਕ ਕੈਬਨਿਟ ਦਾ ਫੈਸਲਾ ਹੈਗਾ, ਲੇਕਿਨ ਉਹਨੂੰ ਸਮਾਂ ਕਿੰਨਾ ਲੱਗਦਾ ਹੈਗਾ, ਉਹ ਚੀਜ਼ਾਂ ਤੇ ਵੀ ਇੱਕ ਵੀਡੀਓ ਲੈ ਕੇ ਆਉਂਗਾ। ਲੇਕਿਨ ਇਹਦਾ ਕਈ ਵਾਰੀ ਬੰਦੇ ਕਹਿੰਦੇ, ਯਾਰ ਜੇ ਨਾ ਬਣਿਆ ਫੇਰ ਕੀ ਕਰਾਂਗੇ? ਨਹੀਂ ਦੋਸਤੋ, ਜਿਹੜਾ ਪ੍ਰਾਪਰਟੀ ਦਾ ਬਿਜ਼ਨਸ ਹੈ, ਜਿਹੜਾ ਬੰਦਾ ਕੋਈ ਬਿਜ਼ਨਸ ਕਰਦਾ ਹੈਗਾ, ਦੋ ਤਿੰਨ ਤਰ੍ਹਾਂ ਦੇ ਮਤਲਬ ਇੱਥੇ ਸਟੈਪ ਹੁੰਦੇ ਨੇ। ਇੱਕ ਤਾਂ ਦੇਖੋ ਜ਼ਿਮੀਂਦਾਰ ਹੈ, ਜਿਹਦੀ ਅੱਜ ਪ੍ਰਾਪਰਟੀ, ਜਿਹੜਾ ਬੰਦਾ ਮਾਲਕ ਹੈ, ਇੱਕ ਤਾਂ ਉਹਦੇ ਲਈ ਹੁੰਦਾ ਹੈ। ਇੱਕ ਹੁੰਦਾ ਹੈਗਾ ਬਰੋਕਰ, ਜਿਹਨੇ ਬੁੱਕ ਕਰਨੀ ਆ, ਇੱਕ ਉਹ ਤਬਕਾ ਹੈਗਾ। ਇੱਕ ਹੈਗਾ ਜਿਨ੍ਹਾਂ ਨੇ ਪ੍ਰੋਜੈਕਟ ਲਾਉਣੇ ਨੇ। ਜਿਹਨੇ ਪ੍ਰੋਜੈਕਟ ਲਾਉਣਾ, ਉਹ ਤਾਂ ਇਹ ਚੀਜ਼ ਸੋਚੂਗਾ ਲੰਮੀ ਵੀ ਕਦੋਂ ਬਣੂ, ਨਾ ਬਣੂ, ਕਿਤੇ ਵਿੱਚ ਨਾ ਰਹਿ ਜੇ, ਕਿਤੇ ਉਹ ਨਾ ਹੋ ਜੇ। ਲੇਕਿਨ ਜਿਹਦੀ ਖਾਤਰ ਮੈਂ ਵੀਡੀਓ ਬਣਾ ਰਿਹਾ, ਜਿਹੜੇ ਮੇਰੇ ਵੀਰ ਬੁੱਕ ਕਰਕੇ ਇਹ ਤੋਂ ਪੈਸਾ ਕਮਾਉਣ ਵਾਲੀ ਗੱਲ ਹੈ, ਉਹਨਾਂ ਲਈ ਇਹ ਗੱਲਾਂ ਮਾਇਨਾ ਨਹੀਂ ਰੱਖਦੀਆਂ, ਕਿਉਂਕਿ ਸਪੋਜ਼ ਕਰ ਲਓ ਕੱਲ੍ਹ ਨੂੰ ਲੇਟ ਹੁੰਦਾ, ਲਟਕਦਾ ਹੈ ਜਾਂ ਛੇਤੀ ਬਣ ਜਾਂਦਾ ਹੈ, ਇਹ ਗੱਲਾਂ ਕਾਊਂਟ ਨਹੀਂ ਕਰਦੀਆਂ, ਕਿਉਂਕਿ ਤੁਸੀਂ ਜਦੋਂ ਜ਼ਮੀਨ, ਤੁਸੀਂ ਚੀਜ਼ ਇੱਥੇ ਬੁੱਕ ਕਰਨੀ ਆ, ਉਹਦੇ ਰੇਟ ਵਧਣੇ ਹੀ ਵਧਣੇ ਨੇ, ਕਿਉਂਕਿ ਤੁਸੀਂ ਚੀਜ਼ ਬੁੱਕ ਕਰਕੇ 5-4 ਮਹੀਨਿਆਂ ਦੇ ਵਿੱਚ ਸੇਲ ਕਰਨੀ ਆ, ਓਨੇ ਦਰਮਿਆਨ ਤਾਂ ਜਿਹੜਾ ਇਹਦਾ ਰੇਟ ਆ ਉਹ ਵਧੀ ਹੀ ਜਾਣਾ ਹੈ। ਮਤਲਬ ਰੇਟ ਘਟਣ ਦਾ ਜਾਂ ਰੁਕਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ, ਰੇਟ ਵੱਧਦਾ ਰਹਿਣਾ ਗਾ, ਕਿਉਂਕਿ ਜਦੋਂ ਤੁਸੀਂ ਕੋਈ ਚੀਜ਼ ਲੈ ਕੇ ਵੇਚੋਗੇ, ਉਹਦੇ ਰੇਟ ਨੇ ਵਧਣਾ ਹੀ ਵਧਣਾ ਗਾ। ਜਿਹੜੀ ਮੈਂ ਜਿਵੇਂ ਤੁਹਾਨੂੰ ਕਿਹਾ ਗਾ, ਐਂਡ ਯੂਜ਼ਰ ਨੇ ਇਹ ਜ਼ਰੂਰ ਸੋਚਣਾ ਹੁੰਦਾ ਗਾ ਕਿ ਯਾਰ ਕੱਲ੍ਹ ਨੂੰ ਕਿਤੇ ਲੇਟ ਨਾ ਹੋ ਜੇ, ਆਪਾਂ ਮਤਲਬ ਫਿਰ ਕੀ ਕਰਾਂਗੇ। ਉਹ ਉਹਨਾਂ ਕੋਲ ਹੈਗਾ ਸਾਰੇ ਸਾਧਨ, ਉਹਨਾਂ ਕੋਲ ਟੀਮਾਂ ਹੈਗੀਆਂ ਨੇ। ਲੇਕਿਨ ਜਿਹੜਾ ਕੋਈ ਬੰਦਾ ਬੁੱਕ ਕਰਕੇ ਵੇਚਣੀ ਚਾਹੁੰਦਾ ਜਾਂ ਬੁੱਕ ਕਰਕੇ ਰਜਿਸਟਰੀ ਕਰਾ ਕੇ ਰੱਖਣਾ ਵੀ ਚਾਹੁੰਦਾ ਵੀ ਸਾਲ 2 ਸਾਲ ਵੇਚਾਂਗੇ, ਉਹਨਾਂ ਲਈ ਵੀ ਪ੍ਰੋਫਿਟੇਬਲ ਚੀਜ਼ ਹੈ। ਜਿਹੜੇ ਬਿਆਨੇ ਤੇ ਵੇਚਣਾ ਚਾਹੁੰਦੇ ਨੇ, ਉਹਨਾਂ ਲਈ ਵੀ ਪ੍ਰੋਫਿਟੇਬਲ ਚੀਜ਼ ਹੈ। ਸੋ ਇਸ ਕਰਕੇ ਤੁਸੀਂ ਸੰਪਰਕ ਕਰੋ ਤੇ ਤੁਹਾਨੂੰ ਇੱਥੇ ਬਾਰੇ ਪੂਰੀ ਜਾਣਕਾਰੀ ਵੀ ਦੇਵਾਂਗੇ ਤੇ ਤੁਹਾਨੂੰ ਅਸੀਂ ਇੱਥੇ ਸੌਦਾ ਵੀ ਦੇ ਦਾਂਗੇ। ਸੋ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਵੀਰੇ। ਜੇ ਕਿਸੇ ਨੇ ਕੋਈ ਵਿਚਾਰ ਦੇਣਾ ਗਾ ਤਾਂ ਕਮੈਂਟ ਕਰਕੇ ਕੋਈ ਵੀ ਬੰਦਾ ਗੱਲਬਾਤ ਸਾਂਝੀ ਕਰ ਸਕਦਾ ਤੇ ਇੱਥੇ ਵੀ ਸਾਂਝੀ ਕਰ ਸਕਦਾ ਤੇ ਮੇਰੇ ਨਾਲ ਫੋਨ ਤੇ ਵੀ ਗੱਲ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।